ਉਦਘਾਟਨ ਕੀਤੇ ਗਏ ਨੇ, ਨੀਂਹ ਪੱਥਰ ਰੱਖੇ ਗਏ ਨੇ।
ਅੱਜ ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਦਿਆਲ ਭੜੰਗ ਪਿੰਡ ਦੇ ਵਿੱਚ, ਤੇ ਸਰ ਇੱਥੇ ਵੀ ਅਸੀਂ ਇੱਕ ਸੜਕ ਜਿਹੜੀ ਆ ਲਿੰਕ ਰੋਡ ਪਿੰਡਾਂ ਦੀਆਂ ਜਿਹੜੀਆਂ ਉਹ ਅਸੀਂ ਬਣਾ ਰਹੇ ਹਾਂ। ਅੱਜ ਸੱਤ ਲਿੰਕ ਰੋਡਾਂ ਦਾ ਬੱਲਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਦੋ ਕਰੋੜ ਤੋਂ ਉੱਪਰ ਜਿਹੜਾ ਕੰਮ ਨੇ ਛੋਟੇ ਛੋਟੇ ਵੱਖੋ ਵੱਖਰੀਆਂ ਸੜਕਾਂ ਦੇ। ਸੋ ਅਜਨਾਲੇ ਨੂੰ ਹਰ ਪੱਖੋਂ ਏ ਵਨ ਵਧੀਆ ਸੂਬਾ ਅ, ਸ- ਜਿਹੜਾ ਅ, ਹਲਕਾ ਜਿਹੜਾ ਉਹ ਆਪਾਂ ਬਣਾਉਣਾ। ਔਰ ਮਾਨ ਸਾਹਿਬ ਨੇ ਜਿੰਨੀ ਵਾਰ ਅਸੀਂ ਪੈਸੇ ਮੰਗਦੇ ਹਾਂ ਉਹ ਉਸੇ ਵੇਲੇ ਸਾਨੂੰ ਦੇ ਦਿੰਦੇ ਆ। ਹੁਣ ਫੇਰ ਪਰਸੋਂ ਉਹਨਾਂ ਨੇ ਅਠਵੰਜਾ ਕਰੋੜ ਰੁਪਈਆ ਜਿਹੜਾ ਦੁਬਾਰਾ ਸੜਕਾਂ ਲਈ ਹੋਰ ਦਿੱਤਾ ਆਪਾਂ ਨੂੰ। ਮੇਰਾ ਖਿਆਲ ਹੈ ਅਜਨਾਲੇ ਹਲਕੇ ਦੀ ਕੋਈ ਸੜਕ ਬਾਕੀ ਨਹੀਂ ਬਚੂਗੀ, ਸਭ ਸੜਕਾਂ ਜਿਹੜੀਆਂ ਵਧੀਆ ਬਣ ਜਾਣਗੀਆਂ।
ਅ, ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਤੁਹਾਨੂੰ ਮੁੱਖ ਬੁਲਾਰਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਪਾਰਟੀ ਨੇ ਵੱਖ-ਵੱਖ ਸਮੇਂ ਤੇ ਕਈ ਵਾਰ ਜ਼ਿੰਮੇਵਾਰੀਆਂ ਦਿੱਤੀਆਂ ਤੇ ਜਦੋਂ ਵੀ ਜ਼ਿੰਮੇਵਾਰੀ ਮਿਲਦੀ ਆ ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਆ। ਹੁਣ ਵੀ ਪਾਰਟੀ ਨੇ ਬੜੀ ਮਤਲਬ ਜਿਹੜੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਜਿਹੜੀਆਂ ਪਾਰਟੀ ਦੀਆਂ ਪਾਲਿਸੀ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਮੀਡੀਆ ਦੇ ਥਰੂ ਲੋਕਾਂ ਤੱਕ ਖੜਦੀਆਂ ਜਿਹੜੀਆਂ, ਉਹ ਇੱਕ ਵੱਡੀ ਡਿਊਟੀ ਆ, ਉਹ ਆਪਾਂ ਡਿਊਟੀ ਕਰਾਂਗੇ, ਵਧੀਆ ਕਰਾਂਗੇ, ਕੋਈ ਗੱਲ ਨਹੀਂ। ਬਹੁਤ ਮਤਲਬ ਪਾਰਟੀ ਦਾ ਧੰਨਵਾਦ ਕਿ ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਆਪਾਂ ਨੂੰ ਦਿੱਤੀ।
ਪੰਜਾਬ ਸਰਕਾਰ ਸਖਤ ਚੱਲ ਰਹੀ ਆ ਔਰ ਜਿਸ ਤਰੀਕੇ ਨਾਲ ਗੈਂਗਸਟਰਾਂ ਤੇ ਕਾਰਵਾਈ ਕਰਦੇ ਹੋਏ ਐਸਐਸਪੀ ਸਸਪੈਂਡ ਕੀਤੇ ਗਏ, ਕਿਸ ਤਰੀਕੇ ਨਾਲ ਵੇਖਦੇ ਹੋ?
ਸਰ ਉਹ ਤਾਂ ਸਿੱਧਾ ਜਿਹਾ ਗੱਲ ਹੈ ਜੀ, ਨਾ ਤੇ ਨਸ਼ਾ ਮਾਫੀਆ ਤੇ ਨਾ ਜਿਹੜਾ ਵੀ ਕੋਈ ਅਫਸਰ ਗੈਂਗਸਟਰ ਨਾਲ ਰਲਿਆ ਜਾਂ ਕੋਈ ਇਦਾਂ ਦੀ ਕਾਰਵਾਈ ਹੁੰਦੀ ਹੈ ਤੇ ਉਹਦੇ ਖਿਲਾਫ ਕਾਰਵਾਈ ਮੁੱਖ ਮੰਤਰੀ ਸਾਹਿਬ ਬਰਦਾਸ਼ਤ ਨਹੀਂ ਕਰਦੇ। ਉਹ ਤਾਂ ਹੈ ਜੀ ਪੰਜਾਬ ਦੀ ਪਾਲਿਸੀ।
ਅਹ ਮੰਤਰੀ ਸਾਹਿਬ, ਇੱਕ ਮਹਿਲਾ ਜਿਹੜੀ ਆ ਉਹ ਜਥੇ ਦੇ ਵਿੱਚ ਪਾਕਿਸਤਾਨ ਗਈ ਆ, ਜਥੇ ਦੇ ਵਿੱਚ ਯਾਤਰਾ ਕਰ ਲਈ, ਪਰ ਉੱਥੇ ਜਾ ਕੇ ਉਹਨੇ ਨਿਕਾਹ ਕਰ ਲਿਆ। ਕਿਸ ਤਰੀਕੇ ਨਾਲ ਵੇਖਦੇ ਹੋ? ਕੀ ਲੱਗਦਾ ਨਹੀਂ ਕਿ ਜਥੇ ਦੇ ਵਿੱਚ ਜਾ ਕੇ ਨਿਕਾਹ ਕਰਾਉਣਾ ਇਹਨੂੰ?
ਮੇਰਾ ਖਿਆਲ ਹੈ ਲੋਕਾਂ ਦੀ ਬੇਸਮਝੀ ਆ, ਸੋਚ ਸਮਝ ਕੇ ਹੀ ਲੋਕਾਂ ਨੂੰ ਇਹ ਕੰਮ ਕਰਨੇ ਚਾਹੀਦੇ। ਜਾਂਦੇ ਤੁਸੀਂ ਜਥਿਆਂ 'ਚ ਤੇ ਕੰਮ ਕਿਹੜੇ ਤੁਸੀਂ ਕਰਦੇ ਹੋ, ਇਹ ਮੈਨੂੰ ਤੇ ਬਹੁਤੀ ਵਧੀਆ ਨਹੀਂ ਲੱਗੀ, ਮਤਲਬ ਬੇਹੱਦ ਨਿੰਦਣਯੋਗ ਕਾਰਵਾਈ।